ਤਿੰਨ ਵਜੇ ਤੱਕ ਇਹ ਟੈਸਟ ਜਿਹੜਾ ਹੈ ਚਾਰ ਸੌ ਰੁਪਈਆ ਨਾਲ ਹੀ ਲੈਬ ਦੇ ਵਿੱਚ ਜਵਾਬ ਉਹ ਹਵਾ ਕੇ।
ਹਾਂਜੀ ਹਾਂ, ਬਹਿ ਕੇ ਦੇਖੋ।
ਹੋਰ ਹੋਰ ਕੀ ਹੈ। ਸੋ POSU-NAMA ਚੈਨਲ ਦੀ ਟੀਮ ਹਸਨਪੁਰ ਪ੍ਰਹੋਤਾਂ ਪਹੁੰਚੀ ਹੈ, ਗੁਰੂ ਘਰ ਦੇ ਵਿੱਚ ਹਾਂ, ਔਰ ਮੇਰੇ ਨਾਲ ਇਸ ਪਿੰਡ ਦੇ ਪਤਵੰਤੇ ਸੱਜਣ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅੰਬੇਡਕਰ ਊਰਜਾ ਭਵਨ ਬਾਰਨ ਤੋਂ ਜਦੋਂ ਮਾਜਰੀ ਅਕਾਲੀਆਂ ਰੋਡ ਤੇ ਜਾਂਦੇ ਹਾਂ ਤੇ ਉੱਥੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਬਹੁਤ ਹੀ ਸਸਤੇ ਰੇਟਾਂ ਦੇ ਉੱਪਰ ਲੈਬੋਰਟਰੀ ਖੋਲੀ ਗਈ ਹੈ। ਔਰ ਵੈਸੇ ਵੀ ਦੱਸ ਦਈਏ ਕਿ ਓਬਰਾਏ ਸਾਹਿਬ ਵੱਲੋਂ ਬਹੁਤ ਪੂਰੇ ਇੰਡੀਆ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਲੈਬੋਰਟਰੀਆਂ ਖੋਲੀਆਂ ਜਾ ਰਹੀਆਂ ਨੇ। ਅੱਜ ਦੇ ਦੌਰ ਦੇ ਵਿੱਚ ਲਾਇਆ ਜਾਵੇ ਤਾਂ ਬਹੁਤ ਸਾਰੇ ਟੈਸਟ ਅਜਿਹੇ ਨੇ ਜਿਨ੍ਹਾਂ ਦਾ ਰੇਟ ਸੁਣ ਕੇ ਕਈ ਵਾਰੀ ਆਪਾਂ ਪੈਰ ਪਿੱਛੇ ਨੂੰ ਖਿੱਚ ਲੈਂਦੇ ਆ। ਸੋ ਹਸਨਪੁਰ ਪ੍ਰਹੋਤਾਂ ਹੈ ਜੀ ਪਿੰਡ, ਔਰ ਉਸ ਗੁਰੂ ਘਰ ਦੇ ਵਿੱਚ ਅਸੀਂ ਨਤਮਸਤਕ ਹਾਂ ਜਿਸ ਦੇ ਵਿੱਚ ਮੇਰੇ ਵੀਰ ਬੈਠੇ ਨੇ। ਵੀਰ ਜੀ, ਨਾਮ ਕੀ ਹੈ ਤੁਹਾਡਾ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਇਹ ਜਿਹੜੀਆਂ ਸਸਤੀਆਂ ਲੈਬੋਰਟਰੀਆਂ ਅੱਜ ਦੇ ਮਹਿੰਗੇ ਯੁੱਗ ਦੇ ਵਿੱਚ ਕਿੰਨੀਆਂ ਕੁ ਇੰਪੋਰਟੈਂਟ ਨੇ ਸਰ?
ਬਹੁਤ ਜ਼ਿਆਦਾ ਜ਼ਰੂਰੀ ਨੇ ਜੀ ਇਹ ਮਹਿੰਗਾਈ ਦੇ ਜ਼ਮਾਨੇ 'ਚ ਇਹ ਬਹੁਤ ਜ਼ਰੂਰੀ ਹੈ ਜੀ।
ਜੀ, ਬਿਲਕੁਲ। ਔਰ ਵੈਸੇ ਵੀ ਜੇ ਆਪਾਂ ਰੇਟ ਸੁਣ ਕੇ ਹੀ ਕਈ ਵਾਰੀ ਟੈਸਟ ਦਾ ਤਾਂ ਪੈਰ ਪਿੱਛੇ ਨੂੰ ਖਿੱਚ ਲਈਦਾ।
ਹਾਂਜੀ ਹਾਂ,
ਜੀ, ਇਹ ਤੇ ਸੌ ਰੁਪਏ ਦਾ ਟੈਸਟ ਦਸ ਰੁਪਏ ਵਿੱਚ ਹੁੰਦਾ ਜੀ, ਔਰ ਖਾਸ ਕਰਕੇ ਹਰ ਵਰਗ ਲਈ ਬਹੁਤ ਵਧੀਆ।
ਬਹੁਤ ਵਧੀਆ ਉਪਰਾਲਾ ਜੀ ਇਹ। ਹਾਂਜੀ ਹਾਂ, ਹਾਂਜੀ ਹਾਂ, ਹਰੇਕ ਗਰੀਬ ਤੋਂ ਗਰੀਬ ਵਾਸਤੇ ਬਹੁਤ ਵਧੀਆ ਜੀ ਇਹ।
ਕੀ ਕਹਿਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਹੈ?
ਬਿਲਕੁਲ ਹੋਣੇ ਚਾਹੀਦੇ ਆ ਜੀ।
ਜੀ।
ਹਾਂਜੀ ਹਾਂ।
ਔਰ ਵੀਰ ਜੀ, ਤੁਹਾਡਾ ਨਾਮ ਕੀ ਹੈ?
ਧਰਮ ਸਿੰਘ ਜੀ।
ਸਰਦਾਰ ਧਰਮ ਸਿੰਘ ਜੀ ਖਾਲਸਾ ਜੀ ਇਸ ਸਮੇਂ ਮੇਰੇ ਨਾਲ ਨੇ। ਖਾਲਸਾ ਜੀ, ਤੁਹਾਡੇ ਪਿੰਡ ਦੇ ਵਿੱਚ ਆਲੇ ਦੁਆਲੇ ਪਿੰਡਾਂ 'ਚ ਅਸੀਂ ਐਡ ਕਰ ਰਹੇ ਹਾਂ ਕਿ ਇਹ ਜਿਹੜੀ ਲੈਬੋਰਟਰੀ ਖੋਲੀ ਹੈ ਇਸ ਦਾ ਕਿੰਨਾ ਕੁ ਫਾਇਦਾ ਆਉਣ ਵਾਲੇ ਸਮੇਂ 'ਚ ਹੋਏਗਾ?
ਠੀਕ ਹੈ ਜੀ, ਵਧੀਆ ਗੱਲ, ਵਧੀਆ ਗੱਲ ਹੈ ਜੀ।
ਜੀ, ਸਸਤੀ ਹੈ।
ਹਾਂ ਜੀ, ਹਾਂ ਜੀ।
ਹਾਂ, ਦਵਾਈਆਂ ਵੈਸੇ ਹੀ ਇਲਾਜ ਬਹੁਤ ਮਹਿੰਗੇ ਹੈ, ਬਹੁਤ ਮਹਿੰਗੇ ਇਲਾਜ ਹੈ।
ਠੀਕ ਹੈ ਜੀ, ਹਾਂ ਜੀ, ਹਾਂ ਜੀ, ਹਾਂ ਚਲੋ ਇੱਧਰ ਕਰੋ।
ਹਾਂ ਬਿਲਕੁਲ ਜੀ, ਇਹ ਮੇਰੇ ਵੀਰ ਬੈਠੇ ਹੋਏ ਨੇ ਜਿਨ੍ਹਾਂ ਨੇ ਮਤਲਬ ਦੇਖੋ ਹਰ ਇੱਕ ਨੂੰ ਪਤਾ ਹੈ ਕਿ ਇਲਾਜ ਮਹਿੰਗੇ ਨੇ, ਸਾਰਿਆਂ ਨੂੰ ਪਤਾ ਹੈ, ਔਰ ਇੰਨੇ ਕੀ ਇਲਾਜ ਮਹਿੰਗੇ ਨੇ ਕਿ ਕਈ ਵਾਰ ਬਹੁਤ ਅਸੀਂ ਆਲੇ ਦੁਆਲੇ ਮਾੜੀ ਮੋਟੀ ਗੋਲੀ ਪੱਤੀ ਖਾ ਕੇ ਆਪਣੇ ਆਪ ਗੁਜ਼ਾਰਾ ਕਰਦੇ ਹਾਂ। ਪਰ ਦੋਸਤੋ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਬਾਰਨ ਤੋਂ ਮਾਜਰੀ ਅਕਾਲੀਆਂ ਰੋਡ ਦੇ ਵਿੱਚ ਅੰਬੇਡਕਰ ਊਰਜਾ ਭਵਨ ਦੇ ਵਿੱਚ ਜਿਹੜੀ ਲੈਬੋਰਟਰੀ ਖੁੱਲ ਰਹੀ ਹੈ, ਉਹਦੇ ਪੱਚੀ ਤੋਂ ਤੀਹ ਪਿੰਡ ਨੇ ਜਿਹੜੇ ਫਾਇਦਾ ਲੈ ਰਹੇ ਨੇ, ਔਰ ਅਸੀਂ ਚਾਹੁੰਦੇ ਹਾਂ ਕਿ ਇਸ ਫਾਇਦੇ ਦਾ ਉਹ ਕੋਈ ਵਾਂਝਾ ਨਾ ਰਹਿ ਜਾਵੇ ਔਰ ਕੋਈ ਵਾਂਝਾ ਨਾ ਰਹਿ ਜਾਵੇ। ਮੇਰੇ ਵੀਰ ਇੱਕ ਹੋਰ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਓ ਖਾਲਸਾ ਜੀ। ਔਰ ਮੇਰੇ ਵੀਰ ਆਏ ਨੇ, ਉਹਨਾਂ ਨੂੰ ਵੀ ਪੁੱਛਦੇ ਹਾਂ ਕਿ ਇਸ ਲੈਬੋਰਟਰੀ ਬਾਰੇ। ਵੈਸੇ ਤਾਂ ਗੁਰੂ ਘਰ ਦੇ ਵਿੱਚੋਂ ਇੱਥੋਂ ਅਨਾਉਂਸਮੈਂਟ ਕਰਵਾ ਦਿੱਤੀ ਸੀਗੀ। ਜਿਹੜੀਆਂ ਸਸਤੀਆਂ ਲੈਬੋਰਟਰੀਆਂ ਖਾਲਸਾ ਜੀ ਖੋਲੀਆਂ ਜਾ ਰਹੀਆਂ ਨੇ, ਸਰਬੱਤ ਦਾ ਭਲਾ ਚੈਰੀਟੇਬਲ, ਓਬਰਾਏ ਸਾਹਿਬ ਦਾ ਨਾਮ ਤਾਂ ਸੁਣਿਆ ਹੀ ਹੋਣਾ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਕਿ ਇਹ ਉਪਰਾਲਾ ਅੱਜ ਦੇ ਮਹਿੰਗੇ ਦੌਰ ਵਿੱਚ ਵਧੀਆ ਹੈ?
ਹਾਂਜੀ ਹਾਂਜੀ, ਵਧੀਆ ਇਹ।
ਜੀ
ਇਹ ਤਕਰੀਬਨ ਤਾਂ ਜਿਹੜੇ ਗਰੀਬ ਲੋਕਾਂ ਲਈ ਆ, ਉਹਨਾਂ ਵਾਸਤੇ ਵਧੀਆ।
ਬਿਲਕੁਲ ਸਰ,
ਅਮੀਰ ਲੋਕ ਤਾਂ ਆਪ ਕਰਾ ਸਕਦੇ ਨੇ, ਪਰ ਗਰੀਬਾਂ ਲਈ ਜ਼ਿਆਦਾ, ਸਾਡੇ ਮੀਡੀਅਮ ਲਈ ਜ਼ਿਆਦਾ ਵਧੀਆ।
ਸਾਡੇ ਲਈ ਬਹੁਤ ਵਧੀਆ, ਮੀਡੀਅਮ ਲੋਕਾਂ ਵਾਸਤੇ ਬਹੁਤ ਵਧੀਆ ਹੈ। ਔਰ ਹੋਰ ਵੀ ਦੱਸ ਦਈਏ ਕਿ ਅੰਬੇਡਕਰ ਊਰਜਾ ਭਵਨ ਦੇ ਵਿੱਚ ਤਿੰਨ ਦਿਨ ਮੁਫਤ ਦਵਾਈ ਮਿਲਦੀ ਹੈ। ਸੋਮਵਾਰ, ਬੁੱਧਵਾਰ ਤੁਸੀਂ ਟੈਸਟ ਕਰਾਓ, ਜੋ ਡਾਕਟਰ ਨੇ ਲਿਖਿਆ ਉਹ ਮੈਂ ਆਪਣੀ ਮੈਡੀਸਨ ਲਓ। ਅੱਜ ਦੇ ਮਹਿੰਗੇ ਯੁੱਗ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਬਹੁਤ ਜ਼ਰੂਰੀ ਹੈ।
ਇਹ ਸਾਰਿਆਂ ਨਾਲੋਂ ਵਧੀਆ।
ਜੀ ਜੀ।
ਠੀਕ ਹੈ ਜੀ।
ਸੋ ਦੋਸਤੋ, ਮੇਰੇ ਵੀਰ ਨੇ ਵੀ ਦੱਸਿਆ, ਇਹ ਬਹੁਤ ਵਧੀਆ ਉਪਰਾਲਾ। ਕੈਮਰਾਮੈਨ ਵਿਸ਼ਨੂੰ ਦੇ ਨਾਲ ਪਿੰਡ ਹਸਨਪੁਰ ਪ੍ਰਹੋਤਾਂ ਤੋਂ ਮੈਂ ਸੋਮ ਸਹੋਤਾ।